ਹੋਣੀ ਨੂੰ ਆਖਿਰ ਕੌਣ ਟਾਲ ਸਕਦਾ ਹੈ? ਇੱਕ ਪਾਸੇ ਪਰਿਵਾਰ ਪੁੱਤ ਦੇ ਅਠਾਰ੍ਹਵੇਂ ਜਨਮ ਦਿਨ ਦੀਆਂ ਤਿਆਰੀਆਂ ਦੇ ਵਿੱਚ ਰੁੱਝਿਆ ਹੋਇਆ ਸੀ, ਪਰ ਉੱਥੇ ਹੀ ਦੂਜੇ ਪਾਸੇ ਮਨਹੂਸ ਖਬਰ ਆਉਣ ਤੋਂ ਬਾਅਦ ਪਰਿਵਾਰ ਦੇ ਪੈਰਾਂ ਥੱਲਿਓ ਜ਼ਮੀਨ ਖਿਸਕ ਗਈ। ਦਰਅਸਲ ਸੜਕ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਵਾਸ਼ ਕਰਵਾਉਣ ਦੇ ਲਈ ਇਹ ਨੌਜਵਾਨ ਗਿਆ ਹੋਇਆ ਸੀ, ਪਰ ਰਸਤੇ ਦੇ ਵਿੱਚ ਮੌਤ ਨੇ ਇਸ ਨੂੰ ਗਲੇ ਲਗਾ ਲਿਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਹਾਨੂੰ ਦੱਸ ਦਈਏ ਕਿ ਅਠਾਰ੍ਹਵਾਂ ਜਨਮ ਦਿਨ ਜੋ ਕਿ ਅੱਜ ਇਸ ਨੌਜਵਾਨ ਨੇ ਮਨਾਉਣਾ ਸੀ, ਪਰ ਉਸਦੇ ਠੀਕ ਇੱਕ ਦਿਨ ਪਹਿਲਾਂ ਹੀ ਸੜਕ ਹਾਦਸੇ ਦੇ ਵਿੱਚ ਉਸਦੀ ਜਾਨ ਚਲੀ ਗਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਗੱਡੀ ਵਾਸ਼ ਕਰਵਾਉਣ ਦੇ ਲਈ ਉਹ ਘਰੋਂ ਨਿਕਲਿਆ ਸੀ, ਪਰ ਰਸਤੇ ਦੇ ਵਿੱਚ ਉਸਦੀ ਜਿਹੜੀ ਹੈ ਗੱਡੀ ਅ, ਜਿਹੜੀ ਹੈ ਕਾਫੀ ਸਪੀਡ ਦੇ ਵਿੱਚ ਸੀ, ਜਿਸ ਕਰਕੇ ਗੱਡੀ ਜਿਹੜੀ ਹੈ ਸਿੱਧੀ ਦਰਖਤ ਦੇ ਨਾਲ ਵੱਜੀ, ਜਿਸ ਕਰਕੇ ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਬੇਹੱਦ ਰੋ ਰੋ ਕੇ ਬੁਰਾ ਹਾਲ ਹੈ ਤੇ ਰੋਂਦੇ ਕੁਰਲਾਉਂਦੇ ਹੋਏ ਪਰਿਵਾਰਕ ਮੈਂਬਰ ਕੀ ਕੁਝ ਕਹਿੰਦੇ ਨੇ, ਉਹ ਤੁਹਾਨੂੰ ਸੁਣਾ ਦਿੰਨੇ ਆ।
ਇਹ ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗਾਡੀ ਵਾਸ਼ ਕਰਾਉਣ ਗਏ ਸੀਗੇ ਤੇ ਰਸਤੇ ਵਿੱਚ ਬਾਅਦ ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ, ਪੈਟਰੋਲ ਪੰਪ ਵਾਲਿਆਂ ਨੇ ਕੀਤੀ ਆ।
ਜੀ ਜੀ।
ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਚੱਕ ਕੇ ਸਿਵਲ ਹਸਪੀਟਲ ਲੈ ਗਿਆ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ। ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਹ ਤੋਂ ਅੱਗੇ ਸ਼ਬਦ ਹੈ ਨਹੀਂ ਕੋਈ ਨੂੰ ਜਿੰਨਾ ਮਾੜਾ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਪ੍ਰਧਾਨ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਆ ਜੀ ਤੇ ਮਹਾਰਾਜ ਨੇ ਬਹੁਤ ਧੱਕਾ ਕੀਤਾ।
ਪਰਿਵਾਰ 'ਚ ਕੌਣ ਕੌਣ ਜੀ।
ਤੇ ਇਸ ਤੋਂ ਅੱਗੇ ਕੱਲਾ ਕੱਲਾ ਬੱਚਾ ਸੀ ਜੀ।
ਬੱਚਾ ਵੀ ਘਰ ਇਕੱਲਾ ਇਕੱਲਾ ਸੀਗਾ?
ਇਹਦੀ ਅੱਠ ਤਰੀਕ ਨੂੰ ਉਹਦਾ ਬਰਥਡੇ ਸੀਗਾ, ਉੱਨਵਾਂ ਸਾਲ ਲੱਗਣਾ ਸੀ, ਹਲੇ ਅਠਾਰਾਂ ਸਾਲ ਦਾ ਨਹੀਂ।
ਅਠਾਰਾਂ ਸਾਲ ਦੇ ਸੀਗੇ।
ਹਾਂਜੀ, ਔਰ ਇੱਕ ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ, ਭਲਵਾਨੀ ਕਰਦੇ ਸੀਗੇ, ਬਹੁਤ ਵਧੀਆ ਸਰੀਰ ਸੀਗਾ ਤੇ
ਜੀ। ਹਾਂਜੀ ਹਾਂਜੀ। ਹੋਰ ਵੀ ਬੱਚਿਆਂ ਨੂੰ ਦੱਸਦੇ, ਪ੍ਰੇਰਿਤ ਕਰਦੇ ਸੀਗੇ। ਹਾਂਜੀ ਹਾਂਜੀ।
ਪ੍ਰੇਰਿਤ ਕਰਦੇ ਸੀ, ਗਰਾਊਂਡ ਦੇ ਵਿੱਚ ਲੈ ਕੇ ਜਾਂਦੇ ਸੀਗੇ ਤੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਿਮ ਜਾਂਦੇ ਸੀ, ਬੱਚਿਆਂ ਨੂੰ ਗਾਈਡ ਕਰਦੇ ਸੀਗੇ ਵੀ ਖੇਡਾਂ ਵੱਲ ਵੀ ਪ੍ਰਮੋਟ ਕਰਦੇ ਸੀ, ਖੇਡਾਂ ਨੂੰ ਪ੍ਰਮੋਟ ਕਰਦੇ ਸੀ।
ਜੀ ਜੀ।
ਪਰ ਮਹਾਰਾਜ ਨੇ ਜੋ ਪ- ਪ੍ਰਧਾਨ ਜੀ ਨੇ ਕੀਤਾ ਵਾ ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ ਜੀ।
ਬੱਚੇ ਤੇ ਬੱਚੇ ਦਾ ਇਹ ਅੰਤਮ ਸੰਸਕਾਰ ਕਦੋਂ ਕਰ ਰਹੇ ਆ?
ਇਹ ਤੋਂ ਅੱਗੇ ਕੋਈ ਇਹ ਦੇਖੋ ਜੀ, ਉਹਦੇ ਪਰਿਵਾਰਕ ਥੋੜ੍ਹਾ ਵਿਦੇਸ਼ ਦੇ ਵਿੱਚ ਆ।
ਵਿਦੇਸ਼ ਵਿੱਚ ਹੈ ਜੀ।
ਹਾਂਜੀ, ਜਦੋਂ ਆਉਣਗੇ ਤੇ ਉਹ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ।
ਠੀਕ ਹੈ ਜੀ।
ਭਾਅ ਜੀ, ਮੈਂ ਰਾਤ ਪੰਪ 'ਤੇ ਡਿਊਟੀ ਕਰਦਾ ਸੀ, ਮੈਨੂੰ ਬਹੁਤ ਜ਼ਿਆਦਾ ਖੜਕੇ ਦੀ ਆਵਾਜ਼ ਆਈ। ਮੈਂ ਇੱਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ, ਜਦੋਂ ਮੈਂ ਬਾਹਰ ਗਿਆ ਵਾਂ ਭਾਅ ਜੀ, ਅਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ, ਇੱਕ ਸਾਈਡ 'ਤੇ ਲੱਭੀ ਨਹੀਂ, ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ। ਦੂਜੀ ਸਾਈਡ ਤੋਂ ਜਦੋਂ ਗਾਂਹ ਗਏ ਹਾਂ, ਉੱਥੇ ਵੀ ਉੱਤਮ ਵੀਰ ਬੈਠਾ ਸੀ, ਉਹ ਲੰਮੇ ਪੈ ਗਏ ਵੀ ਜਾਨੇ ਇਹ ਜਿਹਨਾਂ ਦਾ ਐਕਸੀਡੈਂਟ ਹੋਇਆ ਨਾ, ਉਹ ਲੰਮੇ ਪਏ ਸੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ, ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ?
ਹਾਂਜੀ ਹਾਂਜੀ, ਇੱਕੋ ਪਿੰਡ ਦੇ ਭਾਅ ਜੀ ਇਹ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਆਪਣਾ ਭਰਾ ਹੀ ਆ।
ਠੀਕ ਹੈ। ਤੇ ਕੀ ਦੇਖਿਆ ਤੁਸੀਂ ਮੌਕੇ ਤੇ?
ਮੌਕੇ 'ਤੇ ਭਾਅ ਜੀ ਫਿਰ ਉਹ ਜਿਹੜੀ ਗੱਡੀ ਸੀ ਉਹ ਵੀ ਦੋ ਤਿੰਨ ਹਿੱਸਿਆਂ 'ਚ ਪਈ ਸੀ ਅਤੇ ਉੱਤਮ ਵੀ ਭਾਅ ਜੀ ਵੀ ਪਿਆ ਸੀ ਇੱਦਾਂ ਲੰਮੇ ਸੀ, ਉਹ ਪੈਰ ਉਹਨਾਂ ਦੇ ਗਰ ਦੇ ਵਿੱਚ ਸੀ।
ਜੀ।
ਅਤੇ ਜਦੋਂ ਮੈਂ ਦੇਖਿਆ ਦੁਖਿਆ ਅਤੇ ਲਾਗੇ ਜਿਹੜੇ ਹੋਰ ਬੰਦੇ ਗਏ, ਫਿਰ ਭਾਈ ਹੁਣਾਂ ਨੂੰ ਫੋਨ ਕੀਤਾ ਅਤੇ ਭਾਅ ਜੀ ਹੁਣੀ ਆਏ, ਫਿਰ ਬਾਹਰ ਕੱਢਿਆ ਮੁੰਡੇ ਨੂੰ, ਉੱਤਮ ਨੂੰ, ਫਿਰ ਸ਼ਹਿਰ ਲੈ ਗਏ ਭਾਅ ਜੀ।
ਓਕੇ ਜੀ। ਹਾਂ,
ਉੱਥੇ ਉਹਨਾਂ ਨੇ ਉਹਨਾਂ ਨੂੰ ਫਿਰ ਕਹਿੰਦੇ ਵੀ ਹਾਂਜੀ ਹਾਂਜੀ ਹਾਂਜੀ, ਅਤੇ ਬਾਅਦ 'ਚੋਂ ਫਿਰ ਘਰੇ ਲੈਂਦਾ ਸੀ।
ਮ੍ਰਿਤਕ ਘੋਸ਼ਿਤ ਕਰਤਾ ਉਹਨਾਂ ਨੂੰ। ਠੀਕ ਹੈ ਜੀ। ਤੇ ਇਹ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਆ ਕੋਈ ਵੀ ਕਿ ਹਾਦਸਾ ਕਿਵੇਂ ਵਾਪਰਿਆ?
ਨਹੀਂ ਭਾਜੀ, ਮੈਨੂੰ ਤਾਂ ਖੜਕੇ ਦੀ ਆਵਾਜ਼ ਆਈ, ਮੈਂ ਫਿਰ ਉੱਠ ਕੇ ਗਿਆ।
ਜੀ ਜੀ ਜੀ
ਅਸੀਂ ਬੰਦੇ ਦੋ ਸੀ, ਦੋਵੇਂ ਜਣੇ ਉੱਠ ਕੇ ਗਏ ਅਤੇ ਉੱਥੇ ਜਾ ਕੇ ਦੇਖਿਆ, ਫਿਰ ਗੱਡੀ ਦੋਵਾਂ ਤਿੰਨ ਹਿੱਸਿਆਂ ਦੇ ਵਿੱਚ ਖਿਲਰੀ ਪਈ ਸੀ।
ਠੀਕ ਹੈ
ਪਹਿਲਾਂ ਸਾਨੂੰ ਇੱਕ ਚੀਜ਼ ਹੀ ਦਿਖੀ ਆ, ਦੂਜੀ ਜਿਹੜੀ ਆ ਬਾਅਦ 'ਚੋਂ ਦਿਖੀ, ਕਿਉਂਕਿ ਉੱਥੇ ਛਾਪੀਆਂ ਸੀ ਭਾਜੀ, ਹਨੇਰਾ ਬਹੁਤ ਸੀ।
ਜੀ ਜੀ ਜੀ
ਹਾਂ, ਜਦੋਂ ਲੱਭਦੇ ਰਹੇ ਫੇਰ ਪਤਾ ਲੱਗਾ, ਜਿੱਦਾਂ ਸਾਈਡਾਂ 'ਤੇ ਗੱਡੀ ਗੁੱਡੀ ਲੰਘੀ, ਫੇਰ ਚੈਸੀ ਦਾ ਪਤਾ ਲੱਗਾ।
ਠੀਕ ਹੈ।
ਹਾਂਜੀ
ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿਲਰਿਆ ਹੋਇਆ ਸੀ।
ਹਾਂਜੀ ਹਾਂਜੀ, ਖਿਲ ਰਿਹਾ ਭਾਜੀ, ਕਾਫੀ ਦੂਰ ਤੱਕ ਸੀ, ਕੋਈ ਚੱਕਾ ਕਿਤੇ ਸੀ, ਕੋਈ ਲਸੰਸਰ ਕਿਸੇ ਬੰਨੇ ਨੂੰ ਚਲ ਗਿਆ,
ਠੀਕ ਹੈ। ਇੰਜਣ ਕਿਤੇ ਆ, ਡਿੱਗੀ ਆ, ਬੈਕ ਸਾਈਡ ਕਿਤੇ ਆ?
ਇੰਜਨ ਕਿਤੇ। ਹਾਂਜੀ ਭਾਜੀ, ਬੈਕ ਸਾਈਡ ਪਹਿਲੋਂ ਪਿੱਛੇ ਵੱਜੀ ਨਾ ਜਿੱਥੇ ਕਿੱਕਰ 'ਤੇ, ਉਹ ਉੱਥੇ ਰਹਿ ਗਈ ਆ, ਦੂਜੀ ਸਾਈਡ ਅੱਗੇ ਚਲ ਗਈ ਆ।
ਹਾਂਜੀ, ਹਾਂ, ਠੀਕ ਹੈ, ਠੀਕ
ਉਸ ਤੋਂ ਅੱਗੇ ਉੱਤੋਂ ਭਾਜੀ ਬੈਠੇ ਉਹ ਤੇ ਲੰਮੇ ਪੈ ਗਏ ਸੀ, ਵੀ ਜਾਣੀ ਕਿ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਠੀਕ ਹੈ, ਠੀਕ।
ਸੀਗੇ।
ਮੇਰਾ ਭਾਣਜਾ ਸੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਇਹਨਾਂ ਦੀ ਸਤਾਰਾਂ ਸਾਲ ਉਮਰ ਹੈ। ਉੱਤੋਂ ਵੀਰ ਪਹਿਲਵਾਨ ਦੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ। ਨਵਾਂ ਪਹਿਲਵਾਨ ਤਿਆਰ ਹੋ ਰਿਹਾ ਸੀ।
ਮਤਲਬ ਪਹਿਲਵਾਨੀ ਕਰਦੇ ਸੀ, ਹੋਰ ਵੀ ਦੱਸਦੇ ਬੱਚਿਆਂ ਨੂੰ
ਹਾਂਜੀ ਹਾਂਜੀ, ਬਹੁਤ ਸ਼ੇਰ ਵਾਂਗੂ ਪਲਿਆ ਜੀ।
ਪ੍ਰਿਤਪਾਲ ਹੁਣਾਂ ਨਾਲ ਖੇਡਦੇ,
ਪ੍ਰੇਰਿਤ ਕਰਦੇ ਸੀਗੇ।
ਹਾਂਜੀ ਹਾਂਜੀ, ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਦਾ।
ਪ੍ਰਿਤਪਾਲ ਨਹੀਂ ਆ, ਉਹਨਾਂ ਨਾਲ ਘੁਲਦੇ ਹੁੰਦੇ ਸੀ ਮੁੰਡਾ।
ਕੋਈ ਜਾਣਕਾਰੀ ਸਾਹਮਣੇ ਆਈ ਇਹ ਘਟਨਾ ਕਿਵੇਂ ਵਾਪਰੀ ਆ?
ਘਟਨਾ ਤਿਰਛਾ ਮੋੜ ਹੀ, ਓਵਰ ਸਪੀਡ ਹੀ ਥੋੜ੍ਹੀ ਤੇ ਉਹਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ। ਇਹੀ ਕਾਰਨ ਸਾਹਮਣੇ ਆਇਆ ਅਜੇ ਤੱਕ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਹੈਗੇ।
ਹੋਰ ਜਿਹੜੇ ਬੱਚੇ ਅਕਸਰ ਹੀ ਇਹ ਗੱਡੀਆਂ ਬੜੀਆਂ ਤੇਜ਼ ਚਲਾਉਂਦੇ, ਉਹਨਾਂ ਨੂੰ ਵੀ ਕੁਝ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ, ਜਿੰਨਾ ਚਿਰ ਅਠਾਰਾਂ ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ, ਇਕੱਲਿਆਂ ਨਹੀਂ ਭੇਜਣਾ ਚਾਹੀਦਾ।
ਅਸੀਂ ਤੇ ਹੁਣ ਭਾਈ ਪੁੱਤ ਖੋ ਕੇ ਬੈਠੇ ਹਾਂ। ਆਪਣਾ ਭਤੀਜਾ ਹੀ ਲੱਗਦਾ ਸੀ ਮੈਨੂੰ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਇਹ ਸਤਾਰਾਂ ਸਾਲ ਉਮਰ ਸੀ ਤੇ ਅੱਠਾਂ ਕੁ ਅੱਠ ਅੱਠ ਤਰੀਕ ਨੂੰ ਉਹਨੂੰ ਲੱਗਣਾ ਸੀ ਅਠਾਰਵਾਂ ਮਹੀਨਾ।
ਚਾਰ ਦਿਨਾਂ ਬਾਅਦ। ਅਠਾਰਾਂ ਸਾਲਾਂ ਦਾ।
ਹਾਂ ਹਾਂ।
ਇਹ ਘਟਨਾ ਕਿਵੇਂ ਵਾਪਰੀ ਹੈ?
ਤੇ ਵਾਪਰੀ ਭਾਈ ਮੰਡੀ ਮੋੜੋਂ ਆਇਆ ਵਾ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਕੇ ਆਇਆ ਕਿਤੇ ਤੇ ਇੱਧਰੋਂ ਲੈਣ ਜਾਣ ਦਿਆ ਦੋਸਤ ਨੂੰ, ਤੇ ਇਹ ਗੱਲ ਹੋ ਗਈ, ਪੁੱਤ ਚਲ ਗਿਆ ਦੁਨੀਆ ਤੋਂ, ਕੀ ਕਰੇ ਬੰਦਾ।
ਦੋਸਤ ਨੂੰ ਛੱਡ ਕੇ ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀਗੀ।
ਮੌਕੇ ਤੇ ਹੋ ਗਈ ਭਾਈ, ਸਾਹ ਵੀ ਨਹੀਂ ਲਿਆ ਬੰਦੇ ਨੇ ਭਾਈ।
ਰਾਤ ਦਾ ਵਕਤ ਸੀ, ਫਿਰ ਪਰਿਵਾਰ ਨੂੰ ਕਿਵੇਂ ਪਤਾ ਲੱਗਾ ਇਸ ਘਟਨਾ ਦਾ?
ਪਰਿਵਾਰ ਨੂੰ ਭਾਈ ਏਦਾਂ ਹੀ ਬਸ ਪਤਾ ਲੱਗ ਗਿਆ, ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ, ਲੱਭ ਲੁੱਭ ਲਿਆ ਏਦਾਂ ਹੀ ਆ ਕੇ।
ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ, ਨੌਜਵਾਨ ਨੂੰ ਹਸਪਤਾਲ ਵੀ ਲਿਜਾਇਆ ਗਿਆ ਕਿ ਇੱਥੇ ਮੌਕੇ ਤੇ ਮੌਤ ਹੋ ਗਈ?
ਹਾਂਜੀ ਭਾਈ, ਸਿਰ 'ਚ ਹੀ ਸੱਟ, ਜਦੋਂ ਤੁਹਾਨੂੰ ਪਤਾ ਇੱਥੇ ਏਡਾ ਪਾੜ ਪੈ ਗਿਆ, ਕੀ ਕਰੂ ਬੰਦਾ ਇੱਥੇ।
ਜੀ ਜੀ।
ਇੱਥੋਂ ਇੰਨੀ ਸਪੀਡ ਨਾਲ ਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ।
ਮਤਲਬ ਕਾਰ ਦੇ ਵੀ ਅੰਦਾਜ਼ਾ ਲਾਇਆ ਸਕਦਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਕਾਰ ਦੇ।
ਹਾਂਜੀ ਭਾਈ, ਤਿੰਨ ਹਿੱਸੇ ਹੋ ਗਏ, ਕੀ ਕਰੇ ਬੰਦਾ ਭਾਈ। ਕਾਰ ਤੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਹੈ ਨਾ, ਬੰਦਾ ਥੋੜੀ ਵਿਛੋੜਾ ਪਾਇਆ ਜਿਹਨੇ ਉਹਨੇ ਆ ਜਾਣਾ ਵਾ। ਲੋਹਾ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ, ਪਰ ਬੰਦਾ ਜਿਹੜਾ ਚੱਲ ਜਾਂਦਾ ਦੁਨੀਆ ਤੋਂ ਭਾਜੀ, ਉਹ ਨਹੀਂ ਆਉਂਦਾ।
ਜਿਹੜਾ ਮ੍ਰਿਤਕ ਨੌਜਵਾਨ, ਇਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗਾ?
ਭਾਈ ਇਹਨਾਂ ਦੇ ਪਰਿਵਾਰ 'ਚ ਹੈਗਾ ਇਹਨਾਂ ਦਾ ਪਿਤਾ ਜੀ, ਇਹਨਾਂ ਦੇ ਮੰਮੀ ਹੈਗੇ ਆ, ਇਹਨਾਂ ਦੇ ਭੈਣ ਵਾ ਤੇ ਆਪ ਹੀ ਭਾਜੀ ਕੱਲਾ ਕੱਲਾ ਭਾਜੀ ਮੁੰਡਾ ਜੀ।
ਮਤਲਬ ਕੱਲਾ ਕੱਲਾ ਸੀਗਾ।
ਹੁਣ ਇਹ ਬੱਚੇ ਦਾ ਜਿਹੜਾ ਮ੍ਰਿਤਕ ਸਰੀਰ ਆ, ਕਿੱਥੇ ਆਉਣਾ ਇਸ ਟਾਈਮ?
ਇਹ ਹੁਣ ਭਾਈ ਖੀਰਾਂ ਵਾਲੀ ਆ।
ਅੱਛਾ।
ਹਾਂਜੀ, ਫਰਿੱਜਰ ਆ ਤੇ ਖੀਰਾਂ ਵਾਲੀ ਉੱਥੇ ਲੱਗਾ।
ਸਰਕਾਰ ਜਿਹੜਾ ਪਰਿਵਾਰ ਦੇ ਮੈਂਬਰ ਜਿਹੜੇ ਆ ਬਾਹਰੋਂ ਆਉਣਗੇ, ਫਿਰ ਕੀਤਾ ਜਾਊ।
ਹੁਣ ਸਰਕਾਰ ਭਾਈ ਬਾਹਰੋਂ ਬਾਹਰੋਂ ਆਉਣਗੇ ਕੈਨੇਡਾ ਚੋਂ ਭਾਈ, ਤੇ ਫੇਰ ਸਰਕਾਰ ਕਰਾਂਗੇ।